ਕਾਨਵਾ ਤੋਂ ਲੈ ਕੇ ਕੁੰਡੇ ਫਿਰੋਜ਼ਪੁਰ, ਸੈਦੋਵਾਲ, ਚਸ਼ਮਾ ਚਕਰੋਰ ਤੇ ਫਰੀਦਾਨਗਰ ਪੁਲ ਤੱਕ ਸਾਢੇ ਦਸ ਕਿਲੋਮੀਟਰ ਸੜਕ ਦਾ ਅੱਜ ਨੀਂਹ ਪੱਥਰ ਰੱਖਿਆ। ਸੋ ਲਗਭਗ ਸੱਤ ਸਾਢੇ ਸੱਤ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜਾ ਰੋਡ ਬਣਨਾ। ਸੋ ਪਹਿਲੀ ਵਾਰ ਹੋ ਰਿਹਾ ਵੀ ਇਸ ਸੜਕ ਨੂੰ ਸੋਲਾਂ ਫੁੱਟ ਚੌੜਾ ਕੀਤਾ ਜਾ ਰਿਹਾ, ਜਿਹੜੀ ਦਸ ਫੁੱਟ ਹੁੰਦੀ ਸੀਗੀ ਔਰ ਪੁਰਾਣੀ ਸਟ੍ਰੈਟਜੀ ਦੇ ਮੁਤਾਬਕ ਬਣੀਆਂ। ਸਾਡੇ ਅਸਲ 'ਚ ਹਲਕੇ ਦੇ ਅੰਦਰ ਸੜਕਾਂ ਉਸ ਵੇਲੇ ਦੀਆਂ ਬਣੀਆਂ ਜਦੋਂ ਗੱਡੇ ਚੱਲਦੇ ਸੀ, ਜਦੋਂ ਟਾਂਗੇ ਚੱਲਦੇ ਸੀ, ਜਦੋਂ ਟਰਾਲਿਆਂ ਦਾ ਯੁੱਗ ਨਹੀਂ ਸੀਗਾ। ਸੋ ਹੁਣ ਉਹ ਉਸ ਅ, ਸਮੇਂ ਦੀਆਂ ਸੜਕਾਂ ਜਿਹੜੀਆਂ ਪੰਜਾਬ ਦੇ ਅੰਦਰ ਸੋਲਾਂ ਫੁੱਟ ਹੋ ਗਈਆਂ, ਅਠਾਰਾਂ ਫੁੱਟ ਹੋ ਗਈਆਂ, ਪਰ ਸਾਡੇ ਹਲਕੇ ਦੇ ਅੰਦਰ ਅੱਜ ਵੀ ਸੜਕਾਂ ਦੀ ਜਿਹੜੀ ਉਹ ਮੰਦੀ ਹਾਲਤ ਹੈ। ਸੋ ਮੈਨੂੰ ਖੁਸ਼ੀ ਹੈ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ ਬੜੀ ਦਲੇਰੀ ਦੇ ਨਾਲ ਅ, ਜਿਹੜੀ ਹੈ ਉਹ ਸਾਡੀ ਮਦਦ ਕੀਤੀ ਹੈ। ਸੋ ਸਾਢੇ ਸੱਤ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀ ਆ ਰੋਡ ਸਾਢੇ ਦਸ ਕਿਲੋਮੀਟਰ ਦੀ ਬਣਨੀ ਆ ਔਰ ਇਹ ਰੋਡ ਅ, ਜਿਹੜੀ ਲੇਟੈਸਟ ਟੈਕਨੋਲੋਜੀ ਹੈ, ਜਿਹੜੀ ਇਸ ਵੇਲੇ ਅ, ਵਰਤੀ ਜਾਂਦੀ ਆ ਅ, ਮਤਲਬ ਮਟੀਰੀਅਲ ਦੇ ਅੰਦਰ, ਉਹਦੇ ਮੁਤਾਬਕ ਇਹ ਰੋਡ ਬਣੇਗਾ ਔਰ ਸੋਲਾਂ ਫੁੱਟ ਚੌੜਾ ਹੋਏਗਾ। ਸੋ ਮੈਂ ਅ, ਮੈਨੂੰ ਖੁਸ਼ੀ ਹੈ ਅੱਜ ਕਿ ਮੈਂ ਆਪਣੇ ਲੋਕਾਂ ਨਾਲ ਜਿਹੜਾ ਵਾਅਦਾ ਕੀਤਾ ਸੀਗਾ, ਅੱਜ ਉਹ ਪੂਰਾ ਕਰ ਰਿਹਾ। ਸੋ ਲੰਬੇ ਸਮੇਂ ਤੋਂ ਇਹ ਸੜਕਾਂ ਜਿਹੜੀਆਂ ਰਿਪੇਅਰ ਦੀ ਮੰਗ ਕਰਦੀਆਂ ਸਨ, ਸੋ ਸਹਿਜੇ ਸਹਿਜੇ ਬਾਕੀ ਰਹਿੰਦੀਆਂ ਸੜਕਾਂ ਵਾਲੇ ਪਾਸੇ ਵੀ ਜਿਹੜਾ ਆ ਉਹ ਹੁਣ ਕੰਮ ਸ਼ੁਰੂ ਕਰ ਦਿੱਤਾ। ਸੋ ਅ, ਇਸ ਇਲਾਕੇ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਮੈਂ ਇਹੀ ਆਸ ਕਰਦਾ ਵੀ ਹਰ ਘੜੀ ਹਰ ਪਲ ਆਪਣੇ ਇਲਾਕੇ ਦੇ ਲੋਕਾਂ ਲਈ ਕੋਈ ਵਧੀਆ ਗਿਫਟ ਲੈ ਕੇ ਜਾਵਾਂ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਜਿਹੜਾ ਰੋਡ ਦਾ ਉਦਘਾਟਨ ਕੀਤਾ।